ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ navreet sivia। ਦਿੱਲੀ ਤੋਂ ਇੱਕ ਪਾਰਟੀ ਸ਼ੁਰੂ ਹੁੰਦੀ ਹੈ, ਫਿਰ ਪੰਜਾਬ ਦੇ ਵਿੱਚ ਵੀ ਉਹ ਰਾਜ ਕਰਦੀ ਹੈ, ਇਸ ਵੇਲੇ ਰਾਜ ਵੀ ਕਰ ਰਹੀ ਹੈ, ਪਰ ਦਿੱਲੀ ਦੇ ਵਿੱਚੋਂ aam admi party ਦੀ ਸੱਤਾ ਚਲੀ ਗਈ ਹੈ। ਇਹ ਸੱਤਾ ਜਿਹੜੀ ਦਿੱਲੀ 'ਚ ਗਈ ਆ, ਇਹਦਾ ਪੰਜਾਬ ਤੇ ਕੀ ਅਸਰ ਹੋਊਗਾ? ਤੇ ਉਦੋਂ ਵੀ ਜੇ ਆਪਾਂ ਮੂਲ ਸਵਾਲ ਵੱਲ ਚੱਲ ਗਏ, ਦਿੱਲੀ ਦੀ ਸੱਤਾ ਆਖਿਰਕਾਰ ਗਈ ਕਿਉਂ? ਕੀ ਇਹੋ ਜਿਹੀਆਂ ਗਲਤੀਆਂ aam admi party ਤੋਂ ਹੋ ਗਈਆਂ ਜਿਹੜੀ aam admi party ਨੇ ਦਿੱਲੀ ਦੇ ਵਿੱਚ ਸਟੇਜ ਵੀ ਸਜਾ ਲਈ ਸੀ, ਬਾਅਦ ਚ ਉੱਥੇ ਕਿਉਂ ਨਾਪਤੋਲ ਦੀਆਂ ਐਡਸ ਦਿਖਾਉਣੀਆਂ ਪੈ ਗਈਆਂ? ਇਹ ਹਾਲਾਤ ਕਿਉਂ ਬਣੇ ਆ? ਮੇਰੇ ਨਾਲ ਗੱਲਬਾਤ ਕਰਨਗੇ prof. harjeshwar singh ਨੇ। ਪ੍ਰੋਫੈਸਰ ਸਾਹਿਬ, ਕੀ ਗੱਲ ਬਣੀ ਦਿੱਲੀ ਦੇ ਵਿੱਚ? ਪਹਿਲਾਂ ਤਾਂ ਇਹ ਕਿ ਲੱਗਦਾ ਸੀ, ਇਹ ਕਿਆਸਿਆ ਵਾ ਸੀਗਾ ਕਿ ਇਸ ਤਰ੍ਹਾਂ aam admi party ਉੱਥੇ ਹਾਰੂਗੀ?
ਨਵਰੀਤ, ਦੇ ਇਲੈਕਸ਼ਨ ਦਾ ਜਦੋਂ ਵੀ ਇਹ ਪੇਸ਼ਨਗੋਈਆਂ ਹੋ ਰਹੀਆਂ ਸੀ, ਜਿਹੜੇ ਵੀ ਲੋਕ ਜਾ ਰਹੇ ਸੀ ਉੱਥੇ, ਤੇ ਉਸ ਤੋਂ ਪਹਿਲਾਂ ਭਵਿੱਖਬਾਣੀਆਂ ਵੀ ਹੋ ਰਹੀਆਂ ਸੀ, ਜ਼ਿਆਦਾਤਰ ਲੋਕ ਇਹੀ ਗੱਲ ਕਰ ਰਹੇ ਸੀ ਕਿ ਇਲੈਕਸ਼ਨ ਬਹੁਤ ਕਲੋਜ਼ ਹੈਗਾ।
ਹਾਂ।
ਇਹ ਕਹਿਣਾ ਕਿ aam admi party ਜਿੱਤੇਗੀ ਜਾਂ ਮਤਲਬ ਬੀਜੇਪੀ, ਮੁਸ਼ਕਿਲ ਸੀਗਾ। ਪਰ ਜਿਵੇਂ aam admi party ਇਸ ਤੋਂ ਪਹਿਲਾਂ ਲਗਾਤਾਰ ਬਹੁਤ ਵੱਡੇ ਬਹੁਮਤ ਦੇ ਨਾਲ ਜਿੱਤ ਰਹੀ ਸੀਗੀ, ਉਸ ਤਰ੍ਹਾਂ ਦੀ ਗੱਲ ਸ਼ਾਇਦ ਨਹੀਂ ਹੋ ਰਹੀ ਸੀ। ਸੋ ਇਸ ਕਰਕੇ ਨਾਲੇ ਆਪਾਂ ਜਦੋਂ ਲੋਕ ਸਭਾ 'ਚ ਵੀ ਦੇਖੀਏ ਤਾਂ ਲੋਕ ਸਭਾ ਦੇ ਵਿੱਚ ਵੀ ਬੀਜੇਪੀ ਜਿਹੜੀ ਹੈਗੀ ਆ, ਉਹ 70 ਦੀ 7 ਸੀਟਾਂ ਜਿੱਤੀਆਂ ਸੀ ਤੇ ਉਹ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਹੀ ਉਹ ਇਲੈਕਸ਼ਨ ਦਾ ਰਿਜ਼ਲਟ ਆਇਆ ਸੀਗਾ। ਸੋ ਉਹਨਾਂ ਚੀਜ਼ਾਂ ਨੂੰ ਲੈ ਕੇ ਲੱਗ ਰਿਹਾ ਸੀ ਕਿ ਇਲੈਕਸ਼ਨ ਕਲੋਜ਼ ਹੋਣਗੇ ਤੇ ਇਲੈਕਸ਼ਨ ਵੇਖਿਆ ਜਾਵੇ ਤਾਂ ਕਲੋਜ਼ ਵੀ ਹੈਗੇ ਆ। ਜੇ ਆਪਾਂ ਵੋਟ ਬੈਂਕ ਦੇ ਹਿਸਾਬ ਦੇ ਨਾਲ ਦੇਖੀਏ, ਵੋਟ ਸ਼ੇਅਰ ਦੇ ਨਾਲ ਵੇਖੀਏ ਤਾਂ 4% ਦਾ ਹੀ ਫਰਕ ਹੈਗਾ ਦੋਵਾਂ ਪਾਰਟੀਆਂ ਦੇ ਵਿੱਚ, ਪਰ ਸੀਟਾਂ ਦੇ ਵਿੱਚ ਮੁਕਾਬਲਾ ਜਿਹੜਾ ਹੈਗਾ ਫਰਕ ਬਹੁਤ ਜ਼ਿਆਦਾ ਹੈਗਾ। ਤੇ ਇਹ ਮੈਨੂੰ ਲੱਗਦਾ ਕਿ ਜਿਹੜੀ aam admi party ਦੀ ਖਾਸ ਕਰਕੇ ਲੀਡਰਸ਼ਿਪ, Arvind Kejriwal, ਜਿਹੜੀ ਉਹਨਾਂ ਦੇ ਉੱਪਰ ਜਿਹੜੇ ਦੋਸ਼ ਲੱਗੇ ਸੀਗੇ, ਖਾਸ ਕਰਕੇ ਸ਼ੀਸ਼ ਮਹਿਲ ਦਾ ਦੋਸ਼ ਜਿਹੜਾ ਹੈਗਾ ਇੱਕ ਉਹ ਲੱਗਿਆ ਹੈਗਾ, ਜਾਂ ਸ਼ਰਾਬ ਘੁਟਾਲੇ ਦੇ ਵਿੱਚ ਮੁਲੱਵਸ ਹੋਣ ਦਾ, ਜਾਂ ਹੋਰ ਤਰੀਕੇ ਦੇ ਵਿੱਚ aam admi party ਦੀ ਜਿਹੜੀ ਸਾਖ ਜਿਹੜੀ ਹੌਲੀ ਹੌਲੀ ਡਿੱਗ ਰਹੀ ਸੀ ਲਗਾਤਾਰ, ਉਸ ਚੀਜ਼ ਦਾ ਮੈਨੂੰ ਲੱਗਦਾ ਹੈ ਕਿ ਬੀਜੇਪੀ ਨੂੰ ਕਾਫੀ ਫਾਇਦਾ ਹੋਇਆ ਤੇ ਅਲਟੀਮੇਟਲੀ ਬੀਜੇਪੀ ਜਿਹੜੀ ਹੈਗੀ ਇਲੈਕਸ਼ਨ ਜਿੱਤਣ ਦੇ ਵਿੱਚ ਕਾਮਯਾਬ ਹੋਈ।
ਮੈਨੂੰ ਲੱਗਦਾ ਪ੍ਰੋਫੈਸਰ ਸਾਹਿਬ, ਉਹਦਾ ਜਵਾਬ ਤਾਂ ਤੁਸੀਂ ਦਿਓਗੇ, ਮੈਨੂੰ ਲੱਗਦਾ ਦੋਨੇ ਹੀ ਪਾਰਟੀਆਂ ਨੇ, ਚਾਹੇ ਉਹ aam admi party ਹੋਵੇ ਜਾਂ ਭਾਜਪਾ, ਆਪਦਾ ਜਿਹੜਾ ਕੋਰ DNA ਆ ਉਹਦੇ ਤੇ ਰਹਿ ਕੇ ਦੋਨਾਂ ਨੇ ਇਲੈਕਸ਼ਨ ਲੜਿਆ ਨਹੀਂ। aam admi party ਨੇ ਕੱਟੜ ਇਮਾਨਦਾਰਾਂ ਵਾਲਾ ਰੌਲਾ ਨਹੀਂ ਪਾਇਆ ਬਹੁਤ ਜ਼ਿਆਦਾ ਦਿੱਲੀ ਦੇ ਵਿੱਚ, ਜਿਸ ਤਰ੍ਹਾਂ ਹੁੰਦਾ ਵੀ ਇਹ ਤਾਂ ਬੇਈਮਾਨ ਆ ਜੀ, ਅਸੀਂ ਇਮਾਨਦਾਰ ਆ, ਜਿਹੜੀ ਉਹ ਇੱਕ ਏਜੰਡਾ ਸੈਟਿੰਗ ਥਿਊਰੀ ਨਾਲ ਇਲੈਕਸ਼ਨ ਲੜਦੇ ਆਏ ਸੀਗੇ। ਤੇ ਭਾਜਪਾ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਮੁਸਲਿਮ ਵਿਰੋਧੀ ਬਿਆਨ ਨਹੀਂ ਦਿੱਤਾ ਕੋਈ ਉਹਨਾਂ ਦਾ ਇੱਕ ਵੀ। ਜਿਵੇਂ ਪਿਛਲੀ ਵਾਰ ਆਪਾਂ ਦੇਖਿਆ ਸੀਗਾ ਕਪਿਲ ਮਿਸ਼ਰਾ ਹੋਰਾਂ ਦੇ ਬਿਆਨ ਆਉਂਦੇ ਸੀ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਸੀ, ਉਹਨਾਂ ਗੋਲੀ ਮਾਰੋ, ਫਲਾਨਾ ਧਿਉਂਕਾ, ਬਹੁਤ ਕੁਝ ਆਉਂਦਾ ਹੁੰਦਾ ਸੀ। ਐਤਕੀ ਭਾਜਪਾ ਦਾ ਕੋਈ ਵੀ ਇਹੋ ਜਿਹਾ ਬਿਆਨ ਨਹੀਂ ਦੇਖਣ ਨੂੰ ਮਿਲਿਆ। ਤੇ ਦੂਸਰੇ ਪਾਸੇ aam admi party ਵੀ ਜਿਹੜੀ ਇਮਾਨਦਾਰੀ ਦੇ ਰੌਲੇ ਪਾਉਂਦੀ ਹੁੰਦੀ ਸੀ, ਢੋਲ ਵਜਾਉਂਦੀ ਹੁੰਦੀ ਸੀ, ਤਖਤੀਆਂ ਪਾਉਂਦੀ ਹੁੰਦੀ ਸੀ, ਉਹ ਐਤਕੀ ਦਿਸੀਆਂ ਨਹੀਂ। ਤਾਂ ਦੋਨੇ ਥੋੜ੍ਹੇ ਥੋੜ੍ਹੇ ਆਪਦੇ ਮੂਲ ਤੋਂ, ਸੁਭਾਅ ਤੋਂ ਪਰੇ ਜਿਹੇ ਹੋ ਕੇ ਵੀ ਚੱਲੇ ਆ।
ਹਾਂ, ਬਿਲਕੁਲ ਕਹਿ ਸਕਦੇ ਆਪਾਂ। ਸਗੋਂ ਐਤਕੀ ਜਿਹੜੀ ਇਲੈਕਸ਼ਨ ਹੈ ਇੱਕ ਨਾਰਮਲ ਇਲੈਕਸ਼ਨ ਵਾਂਗੂ ਸੀ ਕਿ ਇੱਕ ਪਾਰਟੀ ਸੱਤਾਧਾਰੀ ਹੈਗੀ ਆ, ਉਹ ਦੋ ਇਲੈਕਸ਼ਨ ਲਗਾਤਾਰ ਜਿੱਤ ਚੁੱਕੀ ਆ ਤੇ ਉਹਦੀ ਪਰਫਾਰਮੈਂਸ ਤੇ ਜਿਹੜਾ ਹੈਗਾ ਸਾਡਾ ਸਵਾਲ ਜਿਹੜਾ ਹੈਗਾ ਉਹ ਚੁੱਕਿਆ। ਬੀਜੇਪੀ ਨੇ ਵੀ ਐਤਕੀ, ਜਿਵੇਂ ਅੱਗੇ ਆਪਾਂ ਦੇਖਦੇ ਹਾਂ ਕਿ ਉਹ ਪੋਲਰਾਈਜੇਸ਼ਨ ਦੀ ਕੋਸ਼ਿਸ਼ ਕਰਦੇ ਆ, ਪਿਛਲੀ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੇ ਕੀ ਕਰਨ ਦੀ ਕੋਸ਼ਿਸ਼ ਕੀਤੀ ਜਿਹਦਾ ਉਹਨਾਂ ਨੂੰ ਨੁਕਸਾਨ ਵੀ ਹੋਇਆ ਹੈਗਾ। ਐਤਕੀ ਉਹਨਾਂ ਨੇ ਬਿਲਕੁਲ ਉਸ ਤਰ੍ਹਾਂ ਦੇ ਕੰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ ਹੈ। ਸਗੋਂ ਜਿਹੜੀ ਆਮ ਆਦਮੀ ਦੀ ਪਰਫਾਰਮੈਂਸ ਹੈਗੀ ਆ, ਚਾਹੇ ਉਹ Kejriwal ਦੇ aam admi party ਦਾ ਕਰਪਸ਼ਨ ਆ ਉਸ ਤੇ ਗੱਲ ਕੀਤੀ ਆ, ਜਾਂ ਦਿੱਲੀ ਦੇ ਜਿਹੜੇ ਹੈਗੇ ਆ ਪੋਲਿਊਸ਼ਨ ਦਾ ਜਿਹੜਾ ਮਸਲਾ ਚੱਕਿਆ, ਜਿਹੜਾ ਯਮੁਨਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਦੀ ਸਫਾਈ ਨਹੀਂ ਹੋ ਸਕੀ, ਏਅਰ ਪੋਲਿਊਸ਼ਨ ਹੈਗੀ ਆ, ਜਾਂ ਜਿਸ ਤਰੀਕੇ ਦੇ ਨਾਲ ਸੜਕਾਂ ਟੁੱਟੀਆਂ ਸੀਗੀਆਂ। ਸੋ ਆਮ ਤੌਰ ਤੇ ਜਿਹੜੇ ਲੋਕਲ ਗਵਰਨੈਂਸ ਦੇ ਜਿਹੜੇ ਮੁੱਦੇ ਹੈਗੇ ਆ, ਜਿਹੜੇ ਆਮ ਤੌਰ ਤੇ ਆਮ ਆਦਮੀ ਕਹਿੰਦੀ ਹੈ ਕਿ ਅਸੀਂ ਬਹੁਤ ਜਿਹੜੀ ਸਾਡੀ ਗੁੱਡ ਗਵਰਨੈਂਸ ਮਾਡਲ ਆ, ਉਸ ਤੇ ਜ਼ਿਆਦਾ ਸਵਾਲ ਜਿਹੜਾ ਹੈਗਾ ਉਹ ਭਾਜਪਾ ਨੇ ਚੱਕਿਆ ਹੈਗਾ। ਤੇ aam aadmi party ਵੀ ਖਾਸ ਕਰਕੇ ਜਿਹੜਾ ਸ਼ੀਸ਼ ਮਹਿਲ ਦਾ ਜਿਹੜਾ ਅਟੈਕ ਸੀ ਉਹਨਾਂ ਤੇ, ਜਿਹੜਾ Arvind Kejriwal ਤੇ ਲਗਾਤਾਰ ਹੋਇਆ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਖਾਸ ਕਰਕੇ ਇਹਨਾਂ ਦੀਆਂ ਜਿਹੜਾ ਸ਼ਰਾਬ ਘੁਟਾਲਾ, ਜਿਹਦੇ ਵਿੱਚ aam admi party ਤੇ ਬਹੁਤ ਵੱਡੇ ਵੱਡੇ ਲੀਡਰ ਜੇਲ੍ਹ 'ਚ ਵੀ ਜਾਣਾ ਪਿਆ। ਸੋ ਉਸ ਤੋਂ ਬਾਅਦ ਜਿਹੜੀ ਇੱਕ ਮੋਰਲ ਅਥਾਰਟੀ ਹੁੰਦੀ ਹੈ ਕਿਸੇ ਵੀ ਪੋਲੀਟੀਕਲ ਪਾਰਟੀ ਦੀ, ਉਹ ਆਮ ਆਦਮੀ ਪਾਰਟੀ ਦੇ ਵਿੱਚ ਹੀ ਰਹੀ। ਆਮ ਆਦਮੀ ਪਾਰਟੀ ਡਿਫੈਂਸਿਵ ਦੇ ਵਿੱਚ ਹੀ ਰਹੀ ਹੈ। ਸਗੋਂ ਜੇ ਉਹ ਸ਼ੀਸ਼ ਮਹਿਲ ਦੀ ਗੱਲ ਵੀ ਕੀਤੀ ਉਹਨਾਂ ਨੇ, ਉਹ ਵੱਧ ਤੋਂ ਵੱਧ ਉਹਨਾਂ ਨੇ ਉਸ ਤੋਂ ਬਾਅਦ ਮੋਦੀ ਦੇ ਉੱਪਰ ਰਾਜ ਮਹਿਲ ਦੀ ਗੱਲ ਕੀਤੀ ਹੈ। ਸ਼ਾਇਦ ਉਸ ਚੀਜ਼ ਦਾ ਓਨਾ ਅਸਰ ਜਿਹੜਾ ਹੈਗਾ ਨਹੀਂ ਹੋਇਆ ਹੈਗਾ। ਤੇ ਸਗੋਂ ਜਿਹੜੀ ਇਹ ਗੱਲ ਜਿਹੜੀ ਹੈਗੀ ਆ, ਭਾਜਪਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਗੱਲ ਕਰਨ ਦੇ ਵਿੱਚ ਸਫਲ ਹੋਈ ਆ ਕਿ ਆਮ ਆਦਮੀ ਪਾਰਟੀ ਜਿਹੜਾ ਉਹਦੀਆਂ ਕੋਰ ਗੱਲਾਂ ਸੀ, ਜਿਹੜੀਆਂ ਗੱਲਾਂ ਕਰਦੀ ਹੁੰਦੀ ਸੀ ਆਮ ਆਦਮੀ ਪਾਰਟੀ ਕਿ ਅਸੀਂ ਚੰਗੀ ਗਵਰਨੈਂਸ ਦੇਵਾਂਗੇ, ਅਸੀਂ ਬਿਲਕੁਲ ਭ੍ਰਸ਼ਟਾਚਾਰ ਨਹੀਂ, ਕੱਟੜ ਹੀ ਇਮਾਨਦਾਰ ਹੈਗੇ ਆ, ਅਸੀਂ ਲੋਕਤੰਤਰਿਕ ਤਰੀਕੇ ਦੇ ਨਾਲ ਰਾਜ ਕਰਦੇ ਹੈਗੇ ਆ, ਭ੍ਰਸ਼ਟ ਨਹੀਂ ਹੈਗੇ। ਸ਼ਾਇਦ ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੋਕਾਂ ਦੇ ਮਨ 'ਚ ਉਹ ਲੱਥੀਆਂ ਹੈਗੀਆਂ, ਜਿਸੇ ਕਰਕੇ ਆਮ ਆਦਮੀ ਪਾਰਟੀ ਸੱਤਾ ਤੋਂ ਬਾਹਰ ਹੋਈ ਹੈ।
ਦੂਸਰਾ ਜੇ ਆਮ ਆਦਮੀ ਪਾਰਟੀ ਦੇ ਇਲੈਕਸ਼ਨ ਲੜਨ ਦਾ ਢੰਗ ਵੀ ਦੇਖ ਗਏ, ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਤੋਂ ਇੰਨੇ ਲੋਕ ਨਾਰਾਜ਼ ਹੋ ਗਏ ਸੀ ਵੀ ਇੱਕ ਆਮ ਆਦਮੀ ਪਾਰਟੀ ਹੀ, ਚਾਹੇ ਸਵਾਤੀ ਮਾਲੀਵਾਲ ਲਾ ਲਓ ਆਪਾਂ ਜਾਂ ਹੋਰ ਬਹੁਤ ਸਾਰੇ, ਕਪਿਲ ਮਿਸ਼ਰਾ ਵੀ, ਕਿਉਂਕਿ ਇਹਨਾਂ ਚੋਂ ਹੀ ਗਏ ਆ ਨਾ ਉਹ, ਤਾਂ ਐਂ ਲੱਗਦਾ ਸੀਗਾ ਵੀ ਇੱਕ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਖਿਲਾਫ ਭਾਜਪਾ ਤੋਂ ਲਹਿਦਾ ਵੀ ਲੜ ਰਹੀ ਆ ਉਹ, ਕਿਉਂਕਿ ਸਮੇਂ ਦੇ ਨਾਲ ਇੰਨਾ ਵਿਰੋਧ ਹੌਲੀ ਹੌਲੀ ਲੀਡਰਸ਼ਿਪ ਨੇ ਪੈਦਾ ਕਰ ਲਿਆ ਸੀ। ਪਰ ਪੰਜਾਬ ਦੇ ਵੀ ਬਹੁਤ ਸਾਰੇ ਲੋਕ ਗਏ ਉੱਥੇ, ਡਿਊਟੀਆਂ ਲੱਗੀਆਂ, ਇਹਨਾਂ ਨੇ ਡਿਊਟੀਆਂ ਨਿਭਾਈਆਂ। ਪੰਜਾਬ ਦੇ ਲੀਡਰਾਂ ਨੇ ਕੋਈ ਫਰਕ ਪਾਇਆ ਉੱਥੇ ਕਿ ਨਹੀਂ ਪਿਆ?
ਇਹ aam aadmi party ਦਾ ਮਾਡਲ ਜਿਹੜਾ ਹੈਗਾ ਇਸ ਤਰੀਕੇ ਦਾ ਵੀ ਆਮ ਆਦਮੀ ਪਾਰਟੀ ਲਗਾਤਾਰ ਉਹਦੇ ਖਿਲਾਫ ਜਿਹੜੀ ਵਿਰੋਧਤਾ ਹੈਗੀ ਉਹ ਵੱਧਦੀ ਜਾਂਦੀ ਹੈ। ਉਹ ਸ਼ਾਇਦ ਕਿਸੇ ਤਰੀਕੇ ਦੇ ਨਾਲ ਜਿਹੜਾ ਆਮ ਆਦਮੀ ਪਾਰਟੀ ਦਾ ਕੰਮ ਕਰਨ ਦਾ ਢੰਗ, ਜਿਹਦੇ ਵਿੱਚ ਡਿਕਟੇਟੋਰੀਅਲ ਟੈਂਡੈਂਸੀਜ਼ ਇੰਨੀਆਂ ਜ਼ਿਆਦੀਆਂ, ਇੱਕ ਜਿਹੜੀ ਹੈਗੀ ਵਿਅਕਤੀ ਜਿਹੜਾ ਟੋਟਲ ਪਾਰਟੀ ਨੂੰ ਕੰਟਰੋਲ ਕਰਦਾ, ਜਿਹਨੂੰ ਕਿਹਾ ਜਾਂਦਾ ਕਿ ਆਪ ਹੀ Kejriwal ਹੈ ਤੇ Kejriwal ਹੀ ਆਪ ਹੈਗਾ, ਉਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਨਿਰਾਸ਼ ਹੋ ਗਏ, ਜਾਂ ਜਿਹਨਾਂ ਨੂੰ ਪਾਰਟੀ ਚੋਂ ਕੱਢਿਆ ਜਾਂਦਾ ਹੈਗਾ, ਜਾਂ ਜਿਨ੍ਹਾਂ ਦੇ ਖਿਲਾਫ ਕੋਈ ਬਦਲਾਖੋਰੀ ਕੀਤੀ ਜਾਂਦੀ ਜਿਵੇਂ ਸਵਾਤੀ ਮਾਲੀਵਾਲ ਨੇ ਕੀਤਾ, ਫਿਰ ਉਹ ਜਿਹੜੇ ਲੋਕ ਹੈਗੇ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਹੋ ਜਾਂਦੇ ਆ ਤੇ ਲਗਾਤਾਰ ਉਹਦਾ ਵਿਰੋਧ ਕਰਦੇ ਆ। ਪੰਜਾਬ ਦੇ ਵਿੱਚ ਵੀ ਹੋਇਆ। ਪੰਜਾਬ ਦੇ ਵਿੱਚ ਆਪਾਂ ਤੁਸੀਂ ਡਾਕਟਰ ਧਰਮਵੀਰ ਗਾਂਧੀ ਨੂੰ ਆਪਾਂ ਜੇ ਆਪਾਂ ਲਈਏ ਹੈਗੇ ਆ, ਸੁੱਚਾ ਸਿੰਘ ਛੋਟੇਪੁਰ ਨੂੰ ਲਈਏ, ਹੋਰ ਆਪਾਂ ਉਸ ਤੋਂ ਬਾਅਦ ਹੋਰ ਹੀ ਵੱਡੇ ਵੱਡੇ ਨਾਮ ਹੈਗੇ ਆ, ਉਹਨਾਂ ਨੂੰ ਜੇ ਵੇਖੀਏ ਤਾਂ ਸਾਰਿਆਂ ਨੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਲਗਾਤਾਰ ਵਿਰੋਧਤਾ ਕੀਤਾ। ਐਂਡ ਖਾਸ ਕਰਕੇ ਜਦੋਂ ਉਹ ਲੋਕ ਵਿਰੋਧ ਕਰਦੇ ਜਿਹੜੇ ਉਸ ਪਾਰਟੀ ਦੇ ਵਿੱਚ ਰਹੇ ਹੋਣ, ਤੇ ਉਹਨਾਂ ਦਾ ਅਸਰ ਵਿਰੋਧੀ ਦਲ ਦੇ ਜਿਹੜੀ ਹੈਗੀ ਆ ਕ੍ਰਿਟਿਸਿਜ਼ਮ ਆ ਉਹਦੇ ਨਾਲੋਂ ਜ਼ਿਆਦਾ ਅਸਰ ਕਰਦਾ ਹੈਗਾ। ਸੋ ਉਹਦਾ ਕਿਸੇ ਤਰੀਕੇ ਨਾਲ ਰੋਲ ਹੈਗਾ। ਹਾਂ, ਜਿਵੇਂ ਆਮ ਆਦਮੀ ਪਾਰਟੀ ਹਮੇਸ਼ਾ ਹੀ ਜਿਹੜਾ ਹੈਗਾ ਪੰਜਾਬ ਦੇ ਰਿਸੋਰਸਸ ਹੈਗੇ ਆ ਉਹਨਾਂ ਨੂੰ ਵਰਤਦੀ ਰਹੀ ਹੈ, ਚਾਹੇ ਇਲੈਕਸ਼ਨ ਕਿਤੇ ਵੀ ਹੋਣ, ਆਪਾਂ ਦੇਖਿਆ ਹੈ ਚਾਹੇ ਗੁਜਰਾਤ 'ਚ, ਚਾਹੇ ਹਿਮਾਚਲ ਪ੍ਰਦੇਸ਼ 'ਚ, ਚਾਹੇ ਹਰਿਆਣੇ 'ਚ, ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੀ ਲੀਡਰਸ਼ਿਪ ਆ, ਚਾਹੇ ਲੋਕਲ ਉਹਨਾਂ ਦੇ ਵਰਕਰ ਆ, ਵਲੰਟੀਅਰ ਆ, ਵੱਡੀ ਤਾਦਾਦ 'ਚ ਜਾਂਦੇ ਆ, ਪੰਜਾਬ ਦੇ ਵਿੱਚੋਂ ਰਿਸੋਰਸਸ ਵੀ ਜਾਂਦੇ ਹੈਗੇ, ਪੈਸਾ ਵੀ ਜਾਂਦਾ। ਐਤਕੀ ਵੀ ਗਿਆ, ਲੱਗੇ ਲੋਕ ਉਹਨਾਂ ਨੇ ਪਾਰੰਪਰਿਕ ਤਰੀਕੇ ਦੇ ਨਾਲ, ਪਰ ਮੈਨੂੰ ਲੱਗਦਾ ਕੋਈ ਜ਼ਿਆਦਾ ਅਸਰ ਨਹੀਂ ਹੋਇਆ। ਖਾਸ ਕਰਕੇ ਜੇ ਆਪਾਂ ਜਿਹੜਾ ਪੰਜਾਬੀ ਮੂਲ ਦੇ ਇਲਾਕੇ ਦੇਖਦੇ ਹਾਂ, ਜ਼ਿਆਦਾਤਰ ਜਿਹੜਾ ਵੈਸਟਰਨ ਦਿੱਲੀ ਜਿੱਥੇ ਜ਼ਿਆਦਾ ਪੰਜਾਬੀ ਮੂਲ ਆ, ਉੱਥੇ ਬੀਜੇਪੀ ਕਾਫੀ ਵੱਡੀ ਸਫਲਤਾ ਬੀਜੇਪੀ ਨੂੰ ਪ੍ਰਾਪਤ ਹੋਈ ਹੈ, ਜਿਹੜੀ ਹੁਣ ਤੱਕ ਦੇ ਆਪਣੇ ਕੋਲੇ ਅੰਕੜੇ ਹੈਗੇ ਆ। ਤਾਂ ਉਸ ਤੋਂ ਲੱਗਦਾ ਕਿ ਮੈਨੂੰ ਲੱਗਦਾ ਕਿ aam admi party ਦੀ ਜਿਹੜੀ ਪੰਜਾਬ ਤੋਂ ਜਿਹੜੀ ਲੀਡਰਸ਼ਿਪ ਗਈ ਹੈ, ਜਾਂ ਜਿਹੜਾ aam admi party ਨੇ ਪੰਜਾਬ ਦਾ ਮਾਡਲ ਵੀ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਪੰਜਾਬ 'ਚ ਬਹੁਤ ਅਸੀਂ ਐਡ ਦੇ ਥਰੂ ਜਾਂ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ, ਉਹ ਲੋਕਾਂ ਤੇ ਬੜਾ ਅਸਰ ਨਹੀਂ ਕਰ
ਸੀ। ਫ੍ਰੀ ਵਾਲਾ ਮਾਡਲ ਵੀ ਪਿਟਿਆ, ਕਿਉਂਕਿ ਜੇ ਮੈਨੂੰ ਲੱਗਦਾ ਫ੍ਰੀ ਦੇਣ ਦੀ ਗੱਲ ਆ ਤਾਂ aam admi party ਤੋਂ ਵੱਧ ਤਾਂ ਕੋਈ ਫ੍ਰੀ ਦੇਣ ਦੀ ਗੱਲ ਕਰ ਹੀ ਨਹੀਂ ਸਕਦਾ।
ਇਹ ਮੈਨੂੰ ਲੱਗਦਾ ਜਿਹੜਾ aam admi party ਦਾ ਜਿਹੜਾ ਫ੍ਰੀ ਦਾ ਮਾਡਲ ਆ, ਜਿਹਨੂੰ ਆਪਾਂ ਨੂੰ ਪਪੂਲਿਜ਼ਮ ਕਹਿੰਦੇ ਆ, ਨੋ ਡਾਊਟ aam admi party ਨੇ ਇਹਨੂੰ ਇੱਕ ਤਰੀਕੇ ਨਾਲ ਸ਼ੁਰੂਆਤ ਇਹਨਾਂ ਨੇ ਕੀਤੀ ਹੈ ਵੀ ਜਿਵੇਂ ਦਿੱਲੀ ਦੇ ਵਿੱਚ ਫ੍ਰੀ ਬਿਜਲੀ ਪਾਣੀ ਦਾ ਜਿਹੜਾ ਮੁੱਦਾ ਸੀ ਬਹੁਤ ਵੱਡਾ ਸੀਗਾ, ਪਰ ਹੌਲੀ ਹੌਲੀ ਦੂਸਰੀਆਂ ਪਾਰਟੀਆਂ ਵੀ ਉਹਨੂੰ ਹੁਣ ਜਿਹੜਾ ਹੈਗਾ ਮਾਡਲ ਨੂੰ ਅਪਣਾ ਰਹੀਆਂ ਹੈਗੀਆਂ, ਕਾਪੀ ਹੋ ਰਿਹਾ।
ਕਾਪੀ ਹੋ ਗਿਆ।
ਹੁਣ ਜਿਵੇਂ 2100 ਵਾਲਾ ਇਹਨਾਂ ਨੇ ਗੱਲ ਕੀਤੀ ਆ, ਤਾਂ ਉਹ 'ਤੇ ਬੀਜੇਪੀ 2500 ਰੁਪਏ ਕਹਿ ਰਹੀ ਸੀ, ਬੀਜੇਪੀ ਇਹ ਕਹਿ ਰਹੀ ਸੀਗੀ, ਇਹ ਕਹਿੰਦੇ ਸੀ ਕਿ 18,000 ਅਸੀਂ ਆਪਣੇ ਪੰਡਤਾਂ ਨੂੰ ਤੇ ਭਾਈਆਂ ਨੂੰ ਦੇਵਾਂਗੇ, ਤੇ ਉਹ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਹੈਗੀ ਆ ਬੁਢੇਪਾ ਪੈਨਸ਼ਨਾਂ ਵਧਾ ਦੇਵਾਂਗੇ। ਸੋ ਇੱਕ ਤਰੀਕੇ ਨਾਲ ਕੰਪੀਟੀਟਿਵ ਜਿਹੜਾ ਪਪੂਲਿਜ਼ਮ ਹੈਗਾ, ਹੁਣ ਤਕਰੀਬਨ ਉਹ ਸਾਰੀਆਂ ਪਾਰਟੀਆਂ ਇੱਕ ਦੂਜੇ ਦਾ ਮਾਡਲ ਜਿਹੜਾ ਹੈਗਾ ਯੂਜ਼ ਕਰਦੀਆਂ। ਸੋ ਕੋਈ ਵੀ ਮਾਡਲ ਜਿਹੜਾ ਇੱਕ ਟਾਈਮ ਤੇ ਫਿਕਸ ਨਹੀਂ ਹੁੰਦਾ ਹੈਗਾ, ਇਹ ਹੋ ਸਕਦਾ ਇੱਕ ਅੱਧੇ ਇਲੈਕਸ਼ਨ 'ਚ ਕਾਰਗਰ ਹੋਵੇ, ਪਰ ਉਸ ਤੋਂ ਬਾਅਦ ਦੂਸਰੀਆਂ ਪਾਰਟੀਆਂ ਵੀ ਉਹਨੂੰ ਬਹੁਤ ਜਲਦੀ ਕਾਪੀ ਕਰ ਲੈਂਦੀਆਂ, ਤੇ ਲੋਕ ਵੀ ਜਿਹੜੇ ਹੈਗੇ ਉਹ ਮੇਰੇ ਖਿਆਲ 'ਚ ਜਿਹੜਾ ਇੱਕ ਵਾਰ ਪੁਰਾਣਾ, ਇੱਕ ਵਾਰ ਉਹਨਾਂ ਨੂੰ ਸਹੂਲਤਾਂ ਮਿਲ ਜਾਂਦੀਆਂ, ਉਹ ਉਹਨਾਂ ਦਾ ਅਸਰ ਵੀ ਸਹੂਲਤਾਂ ਦਾ ਇੱਕ ਜਾਂ ਦੋ ਇਲੈਕਸ਼ਨ 'ਚ ਹੀ ਰਹਿੰਦਾ। ਉਸ ਤੋਂ ਬਾਅਦ ਲੋਕ ਵੀ ਭੁੱਲ ਕੇ ਉਸ ਤੋਂ ਬਾਅਦ ਨਵੀਆਂ ਸਹੂਲਤਾਂ ਵਾਲੇ ਪਾਸੇ ਜਾਂ ਨਵੇਂ ਜਿਹੜੇ ਵਾਅਦੇ ਆ ਉੱਧਰ ਜਾਣ ਲੱਗ ਪੈਂਦੇ ਆ। ਤੇ ਇਸ ਤੋਂ ਇਲਾਵਾ ਆਪਾਂ ਇੱਕ ਹੋਰ ਚੀਜ਼ ਦੇਖਦੇ ਹਾਂ ਕਿ ਜਦੋਂ ਤੋਂ ਜਿਹੜੀ ਪਪੂਲਿਜ਼ਮ ਦਾ ਜਿਹੜਾ ਇਹ ਹੈਗਾ ਸਿਸਟਮ, ਜਿਹਦੇ ਵਿੱਚ ਤੁਸੀਂ ਫ੍ਰੀ ਕਹਿੰਦੇ ਆ ਕਿ ਅਸੀਂ ਤੁਹਾਨੂੰ ਫ੍ਰੀ ਬਿਜਲੀ ਦੇਤੀ ਜਾਂ ਫ੍ਰੀ ਤੁਸੀਂ ਅਸੀਂ ਆਪਣਾ ਮਹਿਲਾਵਾਂ ਨੂੰ ਪੈਸੇ ਦੇਤੇ, ਉਹਦੇ ਨਾਲ ਕੀ ਹੁੰਦਾ ਕਿ ਅਲਟੀਮੇਟਲੀ ਬਜਟ ਤਾਂ ਉਨਾ ਹੀ ਆ ਨਾ, ਜਦੋਂ ਵੈਲਫੇਅਰ 'ਚ ਉਸ ਤਰੀਕੇ ਨਾਲ ਪੈਸੇ ਜਾ ਰਹੇ ਆ ਤੇ ਫਿਰ ਜਿਹੜੀ ਡਿਵੈਲਪਮੈਂਟ ਉਹ ਘੱਟ ਜਾਂਦੀ ਹੈ। ਵੇਖਦੇ ਹਾਂ ਕਿ ਸੜਕਾਂ ਟੁੱਟ ਜਾਂਦੀਆਂ ਹੈਗੀਆਂ, ਉੱਥੇ ਜਿਹੜਾ ਹੈਗਾ ਆਪਣਾ ਸੀਵਰੇਜ ਦਾ ਹਾਲਤ ਮਾੜੇ ਹੋ ਜਾਂਦੇ ਆ। ਸੋ ਉਹ ਚੀਜ਼ਾਂ ਵੀ ਇੱਕ ਤਰੀਕੇ ਨਾਲ ਫਿਰ ਪਾਰਟੀ ਨੂੰ ਅਸਰ ਕਰਨ ਲੱਗ ਪੈਂਦੀਆਂ ਹੈਗੀਆਂ, ਕੈਪੀਟਲ ਐਕਸਪੈਂਡੀਚਰ ਵਾਸਤੇ ਪੈਸੇ ਘੱਟ ਜਾਂਦੇ ਆ। ਸੋ ਪਪੂਲਿਜ਼ਮ ਵੀ ਜਿਹੜਾ ਹੈਗਾ ਮੇਰੇ ਖਿਆਲ 'ਚ ਕਿਸੇ ਹੱਦ ਤੱਕ ਚੱਲਦਾ ਹੈਗਾ, ਇੱਕ ਹੱਦ ਤੋਂ ਵੱਧ ਵਾ ਉਸ ਤੋਂ ਬਾਅਦ ਨਹੀਂ ਚੱਲ ਸਕਦਾ। ਦਿੱਲੀ 'ਚ ਤਾਂ ਫਿਰ ਵੀ ਜਿਵੇਂ ਇਹਨਾਂ ਕੋਲ ਅਜੇ ਥੋੜ੍ਹਾ ਜਿਹਾ ਫਿਸਕਲ ਜਿਹੜਾ ਹੈਗਾ ਪੈਸੇ ਸੀਗੇ ਦਿੱਲੀ ਦੇ ਵਿੱਚ, ਥੋੜ੍ਹਾ ਜਿਹਾ ਇੱਕ ਬਜਟ ਜਿਹੜਾ ਸਰਪਲਸ ਸਟੇਟ ਹੈਗੀ ਹੈ, ਉਸ ਦੇ ਮੁਕਾਬਲੇ ਇਹਨਾਂ ਦਾ ਕੰਮ ਚੱਲ ਗਿਆ ਕਾਫੀ ਹੱਦ ਤੱਕ ਵੀ। ਪਰ ਉਹਨਾਂ ਸਟੇਟਾਂ ਦੇ ਵਿੱਚ ਜਿੱਥੇ ਆਲਰੇਡੀ ਬਜਟਰੀ ਪ੍ਰੋਬਲਮਸ ਹੈਗੀਆਂ, ਉੱਥੇ ਇਹ ਪਪੂਲਿਜ਼ਮ ਵੀ ਇੱਕ ਹੱਦ ਤੱਕ ਹੀ ਜਾ ਸਕਦਾ, ਉਸ ਤੋਂ ਵੱਧ ਨਹੀਂ ਜਾ ਸਕਦਾ।
ਆ ਉਹ Kejriwal ਜਿਹੜੇ ਮੰਨੇ ਜਾਂਦੇ ਆ ਕਿ ਪਰਚੀਆਂ ਦੇ ਦੇਣਗੇ ਵੀ ਆਹ ਜਿੱਤ ਜੂਗਾ, ਆਹ ਸੀਟ ਦੇ ਉੱਤੋਂ ਆਹ ਹਾਰ ਰਿਹਾ, ਜਿਹੜੇ ਪੰਜਾਬ 'ਚ ਕਹਿ ਦਿੰਦੇ ਸੀ ਵੀ ਕੈਪਟਨ ਵੀ ਇਹ ਲਿਖ ਲਓ, ਕੈਪਟਨ ਹਾਰ ਰਹੇ ਆ, ਸੁਖਬੀਰ ਹਾਰ ਰਹੇ ਆ, ਉਹ ਆਪਦੀ ਸੀਟ ਵੀ ਹਾਰ ਗਏ। ਮਤਲਬ ਮੇਰਾ ਜਿਹੜਾ ਸਵਾਲ ਆ ਉਹ ਇਹ ਗੱਲ ਨੂੰ ਲੈ ਕੇ ਆ ਕਿ ਉਹ ਜਿਹੜਾ ਬ੍ਰਾਂਡ Kejriwal ਆ ਉਹ ਵੀ ਟੁੱਟਿਆ, ਇਸ ਇਲੈਕਸ਼ਨ ਨੇ ਉਹਨੂੰ ਤੋੜਤਾ ਤੇ ਕਿਸ ਹੱਦ ਤੱਕ ਤੋੜਤਾ? ਤੇ ਫੇਰ ਮੇਰਾ ਇਹਦੇ ਨਾਲ ਹੀ ਜੁੜਵਾਂ ਸਵਾਲ ਹੋਊਗਾ, ਤੇ ਜੇ ਉਹ ਟੁੱਟ ਗਿਆ ਜਿੰਨਾ ਵੀ ਆ ਤਾਂ ਉਹਦਾ ਕੋਈ ਪੰਜਾਬ ਤੇ ਪ੍ਰਭਾਵ ਕੀ ਪੈਂਦਾ ਸਰ?
ਬ੍ਰੈਂਡ ਜਿਹੜਾ Kejriwal ਹੈਗਾ, ਜਿਹਦਾ ਮੇਰੇ ਖਿਆਲ 'ਚ ਜਿਹੜਾ ਟੌਪ ਤੇ ਸੀਗਾ, ਮਤਲਬ ਉਹ ਅੱਜ ਤੋਂ 10 ਸਾਲ ਪਹਿਲਾਂ ਟੌਪ ਤੇ ਸੀਗਾ ਬਹੁਤ ਵੱਡੇ ਲੈਵਲ ਤੇ, ਜਦੋਂ ਇਹ ਸੀਗਾ ਕਿ ਇੱਕ Arvind Kejriwal ਨਾਮ ਦਾ ਇੱਕ ਵਿਅਕਤੀ ਹੈ ਜੋ ਕਿ ਮਸੀਹਾ ਹੈ, ਆਮ ਲੋਕਾਂ ਦਾ ਮਸੀਹਾ, ਜੋ ਆਮ ਲੋਕਾਂ ਵਾਂਗੂ ਰਹਿੰਦਾ, ਜਿਹਨੇ ਬਹੁਤ ਵੱਡੀ ਸੈਕਰੀਫਾਈਸ ਕੀਤੀ ਹੈ, ਜਿਹਨੇ IRS ਵੈਗਨਆਰ ਤੇ ਚੱਲਦਾ, ਜਿਹਨੇ IRS ਦੀ ਨੌਕਰੀ ਛੱਡੀ ਹੈਗੀ ਹੈ, ਜਿਹੜਾ ਕਰਪਸ਼ਨ ਦੇ ਖਿਲਾਫ ਹੈ, ਜਿਹੜਾ ਅੰਬਾਨੀਆਂ ਅਦਾਨੀਆਂ ਦੇ ਖਿਲਾਫ, ਉਹ Kejriwal ਤਾਂ ਮੈਨੂੰ ਲੱਗਦਾ ਹੌਲੀ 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 ਕਾਫੀ ਟਾਈਮ ਤੋਂ ਜਿਹੜਾ ਹੈਗਾ ਉਹ ਡਾਊਨ ਹੋ ਚੁੱਕਿਆ ਸੀਗਾ।
ਆਲਟੋ ਤੇ ਚੱਲਦਾ, ਉਹ ਸੌਰੀ ਵੈਗਨ।
ਹੁਣ ਦਾ ਜਿਹੜਾ Kejriwal ਉਹ ਜ਼ਿਆਦਾਤਰ ਜਿਹੜਾ ਹੈਗਾ ਐਡਵਰਟਾਈਜ਼ਮੈਂਟ ਦੇ ਥਰੂ, ਮਸ਼ਹੂਰੀਆਂ ਦੇ ਥਰੂ, ਜਾਂ ਸਿਰਫ ਜਾਂ ਕੁਝ ਲੋਕਾਂ ਦੇ ਵਿੱਚ ਇਹ ਆ ਕਿ ਕਿਉਂਕਿ ਬੀਜੇਪੀ ਦੇ ਖਿਲਾਫ ਬੋਲਦਾ ਹੈਗਾ, ਇਸ ਕਰਕੇ Kejriwal ਜਿਹੜਾ ਹੈਗਾ।
ਉਹ ਉਸ ਤਰ੍ਹਾਂ ਦਾ ਮਾਡਲ ਹੈ। ਪਰ ਜਿਹੜਾ ਕੇਜਰੀਵਾਲ ਦੇ ਮਾਡਲ ਨੂੰ ਸਭ ਤੋਂ ਵੱਡੀ ਸੱਟ ਲੱਗੀ ਹੈ ਕੱਟੜ ਇਮਾਨਦਾਰੀ ਨੂੰ, ਉਹ ਜਿਹੜੀਆਂ ਇਹ ਦੋ ਗੱਲਾਂ ਜਿਹੜੀਆਂ ਦਿੱਲੀ ਦੇ ਵਿੱਚ, ਇੱਕ ਤਾਂ ਉਹਨਾਂ ਨੇ ਜਿਹੜਾ ਬਹੁਤ ਵੱਡਾ ਜਿਹੜਾ ਹੈਗਾ ਆਪਣਾ ਆਫੀਸ਼ੀਅਲ ਰੈਜ਼ੀਡੈਂਸ ਬਣਾਇਆ, ਜਿਹਨੂੰ ਬੀਜੇਪੀ ਨੇ ਸ਼ੀਸ਼ ਮਹਿਲ ਕਹਿ ਕੇ ਬਹੁਤ ਵੱਡੇ ਤੌਰ ਤੇ ਪ੍ਰਚਾਰਿਆ, ਜਿਹਦਾ ਅਸਰ ਵੀ ਹੋਇਆ। ਦੂਸਰਾ ਜਿਹੜਾ ਦਿੱਲੀ ਦੇ ਵਿੱਚ ਜਿਹੜਾ ਲੀਕਰ ਸਕੈਮ ਹੋਇਆ ਤੇ ਉਹਦੇ ਵਿੱਚ ਜਿਹੜਾ ਬਹੁਤ ਸਾਰੇ ਜਿਹੜੇ aam admi party ਦੇ ਲੋਕ ਅੰਦਰ ਗਏ, ਸੋ ਉਹਦੇ ਨਾਲ ਕੱਟੜ ਇਮਾਨਦਾਰ ਵਾਲੀ ਜਿਹੜੀ ਛਵੀ ਸੀਗੀ ਉਹ ਟੁੱਟੀ ਆ। ਤੇ ਨਾਲ ਦੀ ਨਾਲ ਹੀ ਜਿਹੜੀ ਇੱਕ ਇਹਨਾਂ ਦਾ ਵੱਲ ਕਿ ਆਮ ਆਦਮੀ ਹੈ, ਬਿਲਕੁਲ ਆਮ ਆਦਮੀ ਲੋਕਾਂ ਨੂੰ ਰਹਿੰਦੇ ਆ। ਹੁਣ ਜਦੋਂ ਉਹ ਜੈਟ ਏਅਰਵੇਜ਼ ਤੇ ਸਫ਼ਰ ਕਰਦੇ ਆ, ਜੈਟਸ ਦੇ ਵਿੱਚ ਜਾਂਦੇ ਆ, ਵੀਆਈਪੀ ਸਿਕਿਉਰਿਟੀ ਉਹਨਾਂ ਨੂੰ Z+ security ਦੋ ਦੋ ਸਟੇਟਾਂ ਤੋਂ ਮਿਲ ਰਹੀ ਆ, ਤੇ ਉੱਪਰੋਂ ਜਿਹੜੇ ਵੱਡੇ ਵੱਡੇ ਮਹਿਲਾਂ 'ਚ ਰਹਿੰਦੇ ਆ, ਤੇ ਉਹ ਜਿਹੜੀ ਛਵੀ ਹੈਗੀ ਆ ਉਹ ਟੁੱਟੀ ਆ। ਨਾਲ ਦੀ ਨਾਲ ਹੀ aam admi party ਦੀ ਇੱਕ ਡੈਮੋਕ੍ਰੇਸੀ ਵਾਲੀ ਛਵੀ ਸੀ ਜਿਹੜੀ ਹੈ ਕਿ ਲੋਕਪਾਲ ਦੀ ਮੰਗ ਕਰਦੇ ਸੀਗੇ। ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਪਾਂ ਪੰਜਾਬ ਦੇ ਵਿੱਚ ਤਾਂ ਬਹੁਤ ਕਲੀਅਰਲੀ ਦੇਖਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਡੈਮੋਕ੍ਰੇਸੀ ਦਾ ਘਾਣ ਕੀਤਾ, ਜਿਸ ਤਰੀਕੇ ਨਾਲ ਮੀਡੀਆ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਤਰੀਕੇ ਆਪੋਜੀਸ਼ਨ ਨੂੰ ਅੰਦਰ ਜੇਲ੍ਹ 'ਚ ਪਾਇਆ ਹੈਗਾ, ਜਿਸ ਤਰ੍ਹਾਂ ਛੋਟੇ ਛੋਟੇ ਚੈਨਲ ਬੰਦ ਕੀਤੇ, ਜਿਸ ਤਰ੍ਹਾਂ ਵਿਧਾਨ ਸਭਾ ਦੀ ਵੀ ਜਿਹੜੀ ਹੈਗੀ ਆ ਕੋਈ ਮੀਟਿੰਗ ਟਾਈਮ ਤੇ ਨਹੀਂ ਹੁੰਦੀ ਗੀ, ਜਿੱਥੇ ਆਰਟੀਆਈ ਬਿਲਕੁਲ ਬੰਦ ਫੁੱਸ ਪਈ ਹੈਗੀ ਆ, ਜਿੱਥੇ ਉਹਨਾਂ ਨੇ ਵੀ ਬੀਜੇਪੀ ਵਾਂਗੂ ਪੰਜਾਬ ਦੇ ਵਿੱਚ ਵਿਜੀਲੈਂਸ ਦੀ ਦੁਰਵਰਤੋਂ ਕੀਤੀ ਹੈ, ਉਹਦੇ ਨਾਲ ਹੌਲੀ ਹੌਲੀ ਜਿਹੜੀ Arvind Kejriwal ਦੀ ਛਵੀ ਜਿਹੜੀ ਹੈਗੀ ਆ ਉਹ ਟੁੱਟੀ ਹੈਗੀ ਆ। ਤੇ ਉਹਦਾ ਜਿਹੜਾ ਪ੍ਰਤੱਖ ਪ੍ਰਮਾਣ ਆਪਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਜਿਹੜਾ ਹੈਗਾ ਉਹ ਮਿਲ ਜਾਂਦਾ, ਜਦੋਂ ਉਹ ਆਪਣੀ ਸੀਟ ਵੀ ਹਾਰ ਜਾਂਦੇ ਆ। Kejriwal ਦੀ ਲੀਡਰਸ਼ਿਪ ਤੇ ਮੈਨੂੰ ਲੱਗਦਾ ਕਿ ਹੁਣ ਬਹੁਤ ਵੱਡੇ ਸਵਾਲੀਆ ਚਿੰਨ੍ਹ ਜਿਹੜੇ ਹੈਗੇ ਆ ਵਿਦਇਨ ਦਾ ਪਾਰਟੀ ਵੀ ਜਿਹੜੇ ਹੈਗੇ ਉਠਾਏ ਜਾਣਗੇ, ਕਿਉਂਕਿ ਹੁਣ ਇਸ ਤੱਕ ਇਹ ਕੇਜਰੀਵਾਲ ਦੀ ਜਿਹੜੀ ਜੇ ਮੌਖਿਕਤਾ ਬਣੀ, ਮੌਲਿਕਤਾ ਬਣੀ ਸੀ, ਇਸ ਕਰਕੇ ਸੀ ਉਹ ਲਗਾਤਾਰ ਇਲੈਕਸ਼ਨਾਂ ਜਿੱਤ ਰਹੇ ਸੀ। ਪਰ ਜਿਵੇਂ ਹੀ ਹੁਣ ਇਲੈਕਸ਼ਨ ਹਾਰ ਗਏ ਉਹ, ਉਹਨਾਂ ਦੀ ਪਾਰਟੀ ਹਾਰ ਜਾਂਦੀ ਹੈ, ਖਾਸ ਕਰਕੇ ਉਸ ਥਾਂ ਤੋਂ ਹਾਰ ਜਾਂਦੀ ਹੈ ਜਿਹੜਾ ਉਹਨਾਂ ਦਾ ਕਿਲ੍ਹਾ ਹੈ ਦਿੱਲੀ, ਉਹਨਾਂ ਦਾ ਸਭ ਤੋਂ ਵੱਡਾ ਗੜ੍ਹ ਹੈਗਾ, ਉੱਥੋਂ ਹਾਰ ਜਾਂਦੇ ਆ, ਆਪਣੀ ਸੀਟ ਵੀ ਹਾਰ ਜਾਂਦੇ ਆ। ਮੈਨੂੰ ਲੱਗਦਾ ਕਿ Arvind Kejriwal ਦੀ ਜਿਹੜੀ ਲੀਡਰਸ਼ਿਪ ਵੀ ਜਿਹੜੀ ਹੈਗੀ ਆ ਉਹ ਉੱਤੇ ਹੁਣ ਸਵਾਲੀਆ ਚਿੰਨ੍ਹ ਉੱਠ ਜਾਣਗੇ। ਵਿਦਇਨ ਪਾਰਟੀ ਵੀ ਹੋ ਸਕਦਾ ਕਿ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਸਵਾਲ ਉਠਾਏ ਜਾਣ। ਜਿੱਥੋਂ ਤੱਕ ਪੰਜਾਬ ਦੀ ਗੱਲ ਹੈਗੀ ਆ, ਪੰਜਾਬ ਤੇ ਡੈਫੀਨਿਟਲੀ ਇਸ ਚੀਜ਼ ਦਾ ਕੀ ਅਸਰ ਹੁੰਦਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ, ਕਿਉਂਕਿ ਆਪਾਂ ਕੇਜਰੀਵਾਲ ਦੀ ਜੇ ਸਿਆਸਤ ਆ ਆਪਾਂ ਉਹਨੂੰ ਧਿਆਨ ਨਾਲ ਦੇਖੀਏ ਤਾਂ ਕੇਜਰੀਵਾਲ ਦੀ ਸਿਆਸਤ ਇਸ ਤਰ੍ਹਾਂ ਦੀ ਰਹੀ ਹੈ ਕਿ ਕਦੇ ਵੀ ਪਾਵਰ ਤੋਂ ਬਗੈਰ ਉਹ ਆਪਾਂ ਦੇਖਦੇ ਹਾਂ ਰਹੇ ਨਹੀਂਗੇ, ਐਂਡ ਕੰਟਰੋਲ ਫਰੀਕ ਹੈਗੇ ਆ, ਟੋਟਲੀ ਕੰਟਰੋਲ ਜਿਹੜਾ ਕਰਨ ਦੀ ਕੋਸ਼ਿਸ਼ ਹੈ। ਪੰਜਾਬ ਬਾਰੇ ਵੀ ਆਪਾਂ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਪੰਜਾਬ ਦੀ ਸਰਕਾਰ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੰਟਰੋਲ ਜਿਹੜਾ ਹੈਗਾ ਕੇਜਰੀਵਾਲ ਦਾ ਹੈਗਾ, ਐਂਡ ਉਹ ਜਦੋਂ ਤੋਂ ਜੇਲ੍ਹ ਤੋਂ ਬਾਹਰ ਆਏ ਉਹਨਾਂ ਨੇ ਦੁਬਾਰਾ ਕੰਟਰੋਲ ਆਪਣਾ ਹੈਗਾ ਉਹ ਵਧਾਇਆ ਹੈਗਾ, ਜਿਸ ਤਰੀਕੇ ਨਾਲ bhagwant mann ਦੀ ਸਾਖ ਥੱਲੇ ਗਈ ਹੈ। ਹੁਣ ਕੀ ਪੰਜਾਬ bhagwant mann ਤੇ ਜਿਹੜਾ ਕੇਜਰੀਵਾਲ ਦਾ ਆਪਸ ਜਿਹੜੀ ਹੈਗੀ ਹੈ ਇਹਨਾਂ 'ਚ ਕਲਾ ਜਿਹੜੀ ਹੈਗੀ, ਕਲ੍ਹਾ ਹੈਗਾ ਉਹ ਵੱਧਦੀ ਹੈ ਕਿ ਘਟਦੀ ਹੈ, ਉਹ ਦੇਖਣ ਵਾਲੀ ਗੱਲ ਹੋਊਗੀ, ਕਿਉਂਕਿ bhagwant mann ਵੀ ਕਿਸੇ ਨਾ ਕਿਸੇ ਤਰੀਕੇ ਨਾਲ ਹੁਣ ਰਜਿਸਟ ਕਰਨਗੇ, ਕਿਉਂਕਿ ਜੇ ਕੇਜਰੀਵਾਲ ਡਾਊਨ ਹੁੰਦੇ ਤਾਂ bhagwant mann ਵੀ ਜਿਹੜੇ ਹੈਗੇ ਥੋੜ੍ਹੇ ਜਿਹੇ ਤਾਕਤਵਰ ਹੋਣਗੇ। ਦੂਸਰੀ ਗੱਲ ਆਪਾਂ ਨੂੰ ਨਹੀਂ ਭੁੱਲਣੀ ਚਾਹੀਦੀ ਕਿ ਇੱਥੇ ਬੀਜੇਪੀ ਦਾ ਰੁਖ ਜਿਹੜਾ ਹੈਗਾ ਬਹੁਤ ਇੰਪੋਰਟੈਂਟ ਹੋਊਗਾ, ਕਿ ਹੁਣ ਬੀਜੇਪੀ ਕੀ ਚਾਹਵੇਗੀ ਕਿ ਕੇਜਰੀਵਾਲ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਕੋਈ ਇੱਕ ਬਰੀਥਿੰਗ ਸਪੇਸ ਦਿੱਤਾ ਜਾਵੇ, ਜਾਂ ਫਿਰ ਜੇ ਹੁਣ ਕੇਜਰੀਵਾਲ ਹਾਰ ਗਿਆ ਤਾਂ ਉਹਨਾਂ ਨੂੰ ਬਿਲਕੁਲ ਖਤਮ ਕਰ ਦਿੱਤਾ ਜਾਵੇ। ਸੋ ਬੀਜੇਪੀ ਕਿਸ ਤਰੀਕੇ ਦੇ ਨਾਲ ਚਾਲ ਚੱਲਦਾ ਹੈਗਾ ਉਹ ਵੀ ਦੇਖਣੀ ਪਊਗੀ ਆਪਾਂ ਨੂੰ।
ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ। ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਵੀ ਧੰਨਵਾਦ।